ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਮੈਂ ਗੱਲ ਕਰਨ ਲੱਗੀ ਹਾਂ ਕਿ ਕਈ ਵਾਰੀ ਨਾ ਕਿਸੇ ਨੇ ਨਵਾਂ ਘਰ ਬਣਾਇਆ ਹੁੰਦਾ ਆ ਜਾਂ ਉਹ ਨਵੇਂ ਨਵੇਂ ਸ਼ਿਫਟ ਗਏ ਹੁ ਕੀਤਾ ਹੁੰਦਾ ਜਾਂ ਆਪਾਂ ਨਵੇਂ ਥਾਂ ਕਿਤੇ ਗਏ ਹੁੰਦੇ ਆ, ਤੇ ਅਗਲਾ ਆਪਾਂ ਨੂੰ ਕਹਿੰਦਾ, ਆਓ ਤੁਸੀਂ ਸਾਡਾ ਘਰ ਵੀ ਦੇਖ ਲਓ। ਜਿੱਦਾਂ ਆਪਾਂ ਕਿਤੇ ਤੁਰੇ ਤੁਰੇ ਜਾਂਦੇ ਹਾਂ ਤਾਂ ਆਪਾਂ ਨੂੰ ਹੁੰਦਾ ਵੀ ਆਪਾਂ ਨਵੇਂ ਕਿਤੇ ਵੀ ਗਏ ਆ ਤੇ ਆਪਣੀ ਜਿਹੜੀ ਸਾਰਿਆਂ ਦੇ ਨਾਲ ਜਾਣ ਪਹਿਚਾਣ ਹੋ ਜਾਵੇ, ਤਾਂ ਅਗਲਾ ਕਹਿੰਦਾ ਵੀ ਤੁਹਾਡਾ ਘਰ ਕਿੱਦਾਂ ਦਾ, ਜਾਂ ਆਪਾਂ ਕਹਿ ਦਿੰਦੇ ਤੁਹਾਡਾ ਘਰ ਕਿੱਦਾਂ ਦਾ ਬਣਿਆ ਹੋਇਆ ਆ। ਉਹ ਕਹਿ ਦਿੰਦੇ, ਆਓ ਤੁਹਾਨੂੰ ਅਸੀਂ ਆਪਣਾ ਘਰ ਦਿਖਾਉਂਦੇ ਹਾਂ। ਜੀ ਮੈਂ ਇਹ ਕਹਿੰਦੀ ਹਾਂ ਵੀ ਤੁਸੀਂ ਇਹ ਕਦੇ ਵੀ ਗਲਤੀ ਨਹੀਂ ਕਰਨੀ ਹੈਗੀ, ਕਦੇ ਵੀ ਕਿਸੇ ਦਾ ਘਰ ਦੇਖਣ ਨਹੀਂ ਜਾਣਾ ਹੈਗਾ। ਹੁਣ ਤੁਸੀਂ ਕਹੋਗੇ ਵੀ ਇਹ ਕੀ ਕਹਿੰਦੀ ਆ, ਅਗਲਾ ਇੰਨੇ ਚਾਅ ਨਾਲ ਬੁਲਾਉਂਦਾ ਹੈ ਤਾਂ ਸਾਨੂੰ ਜਾਣਾ ਚਾਹੀਦਾ ਆ। ਜੇ ਹਾਂ ਆਪਾਂ ਨੂੰ ਵੀ ਇਹ ਹੋ ਜਾਂਦਾ ਹੈ ਕਿ ਆਪਾਂ ਜੇ ਨਹੀਂ ਜਾਂਦੇ ਤਾਂ ਅਗਲਾ ਕਹਿੰਦਾ ਵੀ ਇਹਦੇ ਵਿੱਚ ਕਿੰਨੀ ਆਕੜ ਆ ਕਿ ਮੈਂ ਇਹਨੂੰ ਕਿਹਾ ਸੀ ਸਾਡਾ ਘਰ ਦੇਖਣ ਆਓ, ਉਦੋਂ ਇਹ ਆ ਨਾ ਮਤਲਬ ਇੰਨੀ ਆਕੜ ਇਹਨਾਂ ਦੇ ਵਿੱਚ ਹੈਗੀ ਆ ਕਿ ਸਾਡਾ ਘਰ ਨਹੀਂ ਦੇਖਣ ਆਏ ਹੈਗੇ। ਪਰ ਮੈਂ ਤੁਹਾਨੂੰ ਦੱਸਦੀ ਹਾਂ, ਬਾਈ ਚਾਂਸ ਰੱਬ ਨਾ ਕਰੇ ਆਪਾਂ ਉਹਨਾਂ ਦਾ ਘਰ ਦੇਖਣ ਗਏ, ਕਿਉਂਕਿ ਉਹ ਪਹਿਲਾਂ ਦੇ ਉੱਥੋਂ ਦੇ ਰਹਿ ਰਹੇ ਸੀ, ਅਸੀਂ ਨਵੇਂ ਉਸ ਜਗ੍ਹਾ ਗਏ ਹਾਂ। ਆਪਾਂ ਉਹਨਾਂ ਦਾ ਘਰ ਦੇਖਣ ਚਲੇ ਜਾਂਦੇ ਹਾਂ, ਰੱਬ ਨਾ ਕਰੇ ਉਸੇ ਦਿਨ ਉਹਨਾਂ ਦੇ ਘਰ ਕੋਈ ਚੋਰੀ ਹੋ ਜਾਂਦੀ ਆ, ਤੇ ਸਿੱਧਾ ਜੀ ਜਿਹੜਾ ਆ ਜਿਹੜਾ ਉਹਨਾਂ ਦੇ ਆਪਾਂ ਨਜ਼ਰਾਂ 'ਚ ਜਿਹੜਾ ਆਪਾਂ ਹੀ ਆਵਾਂਗੇ, ਕਿਉਂਕਿ ਅਸੀਂ ਉਹਨਾਂ ਦਾ ਘਰ ਦੇਖਣ ਗਏ ਸੀ। ਇਸ ਕਰਕੇ ਜਿਹੜਾ ਆ ਸਾਨੂੰ ਉਹ ਕਹਿਣਗੇ ਵੀ ਹਾਂ, ਸਾਡੇ ਘਰ ਪਹਿਲੀ ਵਾਰੀ ਉਹੀ ਆਏ ਸੀ ਤੇ ਉਹ ਦੇਖ ਕੇ ਗਏ ਤੇ ਰਾਤ ਨੂੰ ਸਾਡੇ ਘਰ ਚੋਰੀ ਹੋ ਗਈ। ਇਹ ਮੈਂ ਕਿਉਂ ਕਹਿੰਦੀ ਆ? ਕਿਉਂਕਿ ਇਹ ਬਹੁਤ ਪੁਰਾਣੀ ਗੱਲ ਆ। ਇਸੇ ਤਰ੍ਹਾਂ ਕੋਈ ਵੀ ਮਤਲਬ ਕਿਸੇ ਦੇ ਘਰ, ਯਾਨੀ ਕਿ ਇਸ ਤਰ੍ਹਾਂ ਵੀ ਪਿੰਡ ਵਿੱਚ ਕਿਸੇ ਦੇ ਘਰ ਦੇਖਣ ਗਏ, ਉਸ ਉਹਨਾਂ ਦੇ ਘਰ ਉਸੇ ਰਾਤ ਹੀ ਨਾ ਚੋਰੀ ਹੋ ਗਈ। ਤੇ ਉਹਨਾਂ ਨੇ ਜੀ ਸਿੱਧਾ ਹੀ ਪਹਿਲੀ ਸੱਟੇ ਉਹਨਾਂ ਨੇ ਕਿਹਾ ਵੀ ਸਾਡੇ ਘਰ ਉਹ ਫਲਾਨੀ ਜਨਾਨੀ ਆਈ ਸੀ, ਤੇ ਉਹਨਾਂ ਨੇ ਜੀ ਉਹਨਾਂ ਦੇ ਹਸਬੈਂਡ ਨੂੰ ਬੁਲਾਇਆ। ਇਹ ਜਾਣੀ ਗੱਲ ਜਿਹੜੀ ਆ ਬਹੁਤ ਪੁਰਾਣੀ ਆ। ਤੇ ਉਦੋਂ ਹੁੰਦਾ ਸੀਗਾ ਵੀ ਜਿੱਦਾਂ ਪੈਰਾਂ ਦੇ ਨਿਸ਼ਾਨ ਹੁੰਦੇ ਸੀਗੇ, ਮਿੱਟੀ ਕੱਚੀ ਹੁੰਦਾ ਸੀਗੇ, ਉਹਨਾਂ ਨੇ ਵੀ ਉਹਨਾਂ ਨੂੰ ਹੈ ਨਾ ਦੋ ਤਿੰਨ ਵਾਰੀ ਉਸ ਪੈਰਾਂ ਦੇ ਉੱਤੋਂ ਦੀ ਲੰਘਾਇਆ ਜਿਹੜੇ ਚੋ ਚੋਰ ਦੇ ਪੈਰ ਲੱਗੇ ਹੋਏ ਸੀ। ਤੇ ਜਦ ਕਿ ਦੇਖੋ ਕਿ ਉਹ ਇੱਕ ਬਿਲਕੁਲ ਨਿਰਦੋਸ਼ ਸੀਗੇ, ਚੋਰੀ ਕਰਨ ਵਾਲੇ ਤਾਂ ਕੋਈ ਹੋਰ ਸੀ। ਪਰ ਸਾਨੂੰ ਮੈਂ ਤਾਂ ਉਦੋਂ ਉਹ ਗੱਲ ਸੁਣ ਕੇ ਮੈਂ ਸਬਕ ਲਿਆ ਹੋਇਆ ਆ ਕਿ ਸਾਨੂੰ ਕਦੇ ਵੀ ਕਿਸੇ ਦਾ ਘਰ ਜਿਹੜਾ ਆ ਦੇਖਣ ਨਹੀਂ ਜਾਣਾ ਚਾਹੀਦਾ, ਕਿਉਂਕਿ ਕੁਛ ਵੀ ਇਸ ਤਰ੍ਹਾਂ ਦਾ ਜਿਹੜਾ ਆ ਸਾਡੇ ਨਾਲ ਹੋ ਸਕਦਾ ਆ। ਤੇ ਸਾਨੂੰ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਤਾਂ ਚਾਹੀਦਾ ਆ। ਤੇ ਮੈਂ ਕਿਹਾ ਕਿਉਂ ਨਾ ਵੀ ਆਪਾਂ YouTube 'ਤੇ ਆਪਣੀ ਇਹ ਗੱਲ ਜਿਹੜੀ ਆ ਆਪਣੇ ਫੈਮਿਲੀ ਦੇ ਨਾਲ ਸਾਂਝੀ ਕਰੀਏ, ਕਿਉਂਕਿ ਆਪਾਂ ਵੀ ਹੋ ਸਕਦਾ ਆ ਜੇ ਅਸੀਂ ਵੀ ਇੱਦਾਂ ਜਾਈਏ ਤਾਂ ਉਹਨਾਂ ਦੇ ਘਰ ਇੱਦਾਂ ਦਾ ਕੁਝ ਹੋ ਜਾਵੇ ਤਾਂ ਸਿੱਧਾ ਹੀ ਆਪਾਂ ਹੀ ਉਹਨਾਂ ਦਾ ਟਾਰਗੇਟ ਜਿਹੜਾ ਆਪਾਂ ਬਣਦੇ ਹਾਂ। ਤੇ ਆਪਾਂ ਬਾਅਦ ਵਿੱਚ ਨਾ ਫਿਰ ਤਾਂ ਮੈਂ ਕਹਿੰਦੀ ਹਾਂ ਰੱਬ ਨਾ ਕਰੇ ਕਿ ਕਦੇ ਸਾਡੇ ਨਾਲ ਵੀ ਇੱਦਾਂ ਹੋਵੇ। ਤਾਂ ਤੁਸੀਂ ਬਹੁਤ ਖਿਆਲ ਰੱਖਿਆ ਕਰੋ, ਕਦੇ ਵੀ ਕਿਸੇ ਦੇ ਘਰ ਇਕੱਲੇ ਨਾ ਜਾਇਆ ਕਰੋ। ਇਹ ਨਾ ਕਿਹਾ ਕਰੋ ਵੀ ਆਪਾਂ ਉਹਨਾਂ ਦਾ ਘਰ ਇਕੱਲੇ ਦੇਖਣ ਜਾਂਦੇ। ਨਹੀਂ ਜੀ, ਤੁਸੀਂ ਜਦੋਂ ਵੀ ਜਾਣਾ ਆ, ਤੁਹਾਡੇ ਨਾਲ ਹੋਰ ਵੀ ਦੋ ਚਾਰ ਜਿਹੜੇ ਅਲੱਗ-ਅਲੱਗ ਘਰਾਂ ਤੋਂ ਨਾਲ ਤੁਹਾਡੇ ਹੋਣੇ ਚਾਹੀਦੇ ਆ, ਤਾਂ ਜੋ ਵੀ ਆ ਅੱਗੇ ਤੋਂ ਕੁਛ ਵੀ ਇੱਦਾਂ ਦਾ ਪਰਮਾਤਮਾ ਨਾ ਕਰੇ ਕਿਸੇ ਦੇ ਨਾਲ ਹੋਵੇ। ਤਾਂ ਉਹ ਦੇਖੋ, ਇੱਕ ਬੇਕਸੂਰ ਹੁੰਦੇ ਹੋਏ ਵੀ ਉਹਨਾਂ ਨੂੰ ਦੋ ਤਿੰਨ ਵਾਰੀ ਉਸ ਜਗ੍ਹਾ ਦੇ ਉੱਤੋਂ ਦੀ ਲੰਘਾਇਆ ਗਿਆ ਅਤੇ ਜਿਹੜੇ ਉਹਨਾਂ ਦੇ ਕਦਮ ਲੱਗੇ ਹੋਏ ਸੀਗੇ। ਅਤੇ ਪਰ ਜਿਹੜਾ ਕਹਿੰਦੇ ਹੁੰਦੇ ਆ ਬੰਦਾ ਕਿਸੇ ਦੇ ਨਾਲ ਨਜਾਇਜ਼ ਇੱਦਾਂ ਕਰਦਾ ਆ ਨਾ, ਅਤੇ ਕਿੰਨਾ ਦੁੱਖ ਹੁੰਦਾ ਆ ਕਿ ਉਹ ਬੰਦਾ ਨਿਰਦੋਸ਼ ਹੁੰਦੇ ਹੋਏ ਵੀ ਉਹਨਾਂ ਨੂੰ ਉਹਨਾਂ ਦੀਆਂ ਦੋ ਤਿੰਨ ਵਾਰੀ ਉਹ ਪੈੜਾਂ ਦੇ ਉੱਤੋਂ ਦੀ ਉਹਨਾਂ ਨੂੰ ਲੰਘਾਇਆ ਗਿਆ। ਬੰਦੇ ਨੂੰ ਕਿੰਨੀ ਨਮੋਸ਼ੀ ਹੁੰਦੀ ਆ ਹੈ ਨਾ ਇਸ ਚੀਜ਼ ਦੀ। ਜਿਹੜਾ ਬੰਦਾ ਇੱਦਾਂ ਕਹਿੰਦੇ ਹੁੰਦੇ ਕਬੀਲਦਾਰ ਹੋਵੇ ਕੋਈ ਹੈ ਨਾ, ਤਾਂ ਉਹਨਾਂ ਨੂੰ ਤਾਂ ਬਹੁਤ ਇਸ ਤਰ੍ਹਾਂ ਮਹਿਸੂਸ ਹੁੰਦਾ ਆ। ਅਤੇ ਬਸ ਜੀ, ਮੈਂ ਤਾਂ ਇਹੀ ਗੱਲ ਕਰਨੀ ਆ ਕਰਨੀ ਸੀ ਅੱਜ ਵੀ ਜਦੋਂ ਵੀ ਆਪਾਂ ਕਿਤੇ ਜਾਣਾ ਆ, ਤੁਸੀਂ ਆਪਣਾ ਧਿਆਨ ਰੱਖੋ, ਕੇਅਰਫੁੱਲ ਰਹੋ ਜੀ, ਆਪਣਾ ਖੁਸ਼ ਰਹੋ, ਆਬਾਦ ਰਹੋ। ਅਤੇ ਆਪਾਂ ਮਿਲਾਂਗੇ ਇੱਕ ਨਵੀਂ video ਵਿੱਚ। ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।